ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਕੁਝ ਕੌਮ ਦੇ ਚੌਧਰੀਆਂ ਨੇ ਫੋਨ ਵੀ ਕੀਤੇ, ਮੈਸੇਜ ਵੀ ਕੀਤੇ। ਉਹ ਕਹਿੰਦੇ ਤੁਹਾਨੂੰ ਕੀ ਪ੍ਰੋਬਲਮ ਹੈਗੀ ਆ ਕਿ ਤੁਸੀਂ ਅੰਮ੍ਰਿਤਪਾਲ ਦੇ ਪਿਓ ਦੇ, ਜਾਣੀ ਕਿ ਭਾਪੇ ਦੇ ਖਿਲਾਫ ਕਿਉਂ ਬੋਲਦੇ ਹੋ? ਇਹ ਕਿਹਾ ਸਾਨੂੰ ਕੀ ਪ੍ਰੋਬਲਮ ਹੈ? ਅਸੀਂ ਤਾਂ ਕਹਿੰਦੇ ਆ ਜਿਹੜੀ ਤੁਸੀਂ ਕੱਲ ਨੂੰ ਖੂਹ ਛਾਲ ਮਾਰਨੀ ਹੈ, ਅੱਜ ਹੀ ਮਾਰੋ। ਜਿਹੜੀ ਤੁਸੀਂ ਕੱਲ ਨੂੰ ਕੰਧ ਵਿੱਚ ਟੱਕਰ ਮਾਰ ਕੇ ਸਿਰ ਪੜਵਾਉਣਾ, ਅੱਜ ਹੀ ਪੜਵਾਓ। ਅਸੀਂ ਕਦੋਂ ਕਹਿੰਦੇ ਹਾਂ? ਅਸੀਂ ਤਾਂ ਜਿਹੜੀਆਂ ਤੁਹਾਡੀਆਂ ਕਰਤੂਤਾਂ ਵਾਇਰਲ ਹੋ ਰਹੀਆਂ ਨੇ, ਉਹ ਲੋਕਾਂ ਨੂੰ ਦੱਸ ਰਹੇ ਹਾਂ ਵੀ ਤੁਹਾਡੀਆਂ ਕਰਤੂਤਾਂ ਕੀ ਨੇ। ਸਾਡਾ ਕੋਈ ਮਤਲਬ ਨਹੀਂ। ਅਸੀਂ ਤੁਹਾਡੇ ਕੋਲੋਂ ਨਾ ਤੁਹਾਡੀ ਜਥੇਬੰਦੀ ਕੋਲੋਂ, ਪਾਰਟੀ ਕੋਲੋਂ ਟਿਕਟ ਲੈਣੀ ਹੈ ਤੇ ਨਾ ਹੀ ਤੁਹਾਡੇ ਨਾਲ ਸਾਡੇ ਵਿਚਾਰ ਮਿਲਦੇ ਆ। ਜਿਹੜੀ ਕਰਤੂਤ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੁਸੀਂ ਚੱਲ ਰਹੇ ਹੋ, ਉਹ ਕਰਤੂਤ ਤੁਹਾਡੀ ਨਸ਼ਰ ਕਰਨੀ ਹੈ। ਕੱਲ ਮੈਂ ਦੱਸਣ ਲੱਗਾ, ਧਿਆਨ ਦੇ ਨਾਲ ਸੁਣਿਓ। ਜਿਹੜਾ ਦੀਪ ਸਿੱਧੂ ਦਾ ਭਰਾ ਹੈਗਾ, ਉਹਦੀ ਇੱਕ ਆਡੀਓ ਵਾਇਰਲ ਹੋਈ। ਉਹਦੇ ਵਿੱਚ ਕੀ ਹੋ ਰਿਹਾ ਹੈ? ਉਹ ਕਹਿੰਦਾ ਜਦੋਂ ਡਿਬਰੂਗੜ੍ਹ ਦੇ ਵਿੱਚ ਇਹ ਸ਼ੋਸ਼ਾ ਛੱਡਿਆ ਗਿਆ ਸੀ ਕਿ ਅੰਮ੍ਰਿਤਪਾਲ ਨੂੰ ਖੂਨ ਦੀਆਂ ਉਲਟੀਆਂ ਲੱਗ ਗਈਆਂ, ਉਦੋਂ ਕਹਿੰਦੇ ਇਲੈਕਸ਼ਨ ਲੜਨੀ ਸੀ, ਇੱਕ ਡਰਾਮਾ ਬਣਾਇਆ ਗਿਆ ਵੀ ਬਹੁਤ ਵੱਡੀਆਂ ਵੱਡੀਆਂ ਖਬਰਾਂ ਲੱਗਣ। ਉਹਦੀ ਆਡੀਓ ਪਈ ਹੈ, ਇਹ ਸਭ ਨੂੰ ਪਤਾ ਹੈ। ਫਿਰ ਨਾਲ ਗੱਲ ਹੋ ਰਹੀ ਹੈ, ਕਹਿੰਦੇ ਅੰਮ੍ਰਿਤਪਾਲ ਦਾ ਪਾਪਾ ਤਾਂ ਥੋੜਾ ਜਿਹਾ ਇਮਾਨਦਾਰ ਹੈ, ਪਰ ਕਹਿੰਦੇ ਜਿਹੜੀ ਮਾਤਾ ਹੈ ਉਹ ਬਹੁਤ ਸ਼ਤਰ ਦਿਮਾਗ ਹੈ। ਗੱਲ ਕੀ ਚੱਲ ਰਹੀ ਸੀ ਉੱਥੇ? ਕਹਿੰਦਾ ਇਹ ਕਿਹਾ ਗਿਆ ਵੀ ਜੇ ਅੰਮ੍ਰਿਤਪਾਲ ਦੇ ਪੇਪਰ ਰੱਦ ਹੋ ਗਏ, ਉਦੋਂ ਬਾਅਦ ਫਿਰ ਪੇਪਰਾਂ ਦੇ ਵਿੱਚ ਨਾਂ ਕਿਹਦਾ ਭਰਿਆ ਜਾਊ? ਕਹਿੰਦੇ ਅੰਮ੍ਰਿਤਪਾਲ ਦੀ ਮਾਂ ਬੋਲੀ ਕਿ ਮੇਰੇ। ਉਹ ਇੱਥੋਂ ਕਹਿ ਰਿਹਾ ਵੀ ਸ਼ਤਰ ਦਿਮਾਗ ਹੈ ਅੰਮ੍ਰਿਤਪਾਲ ਦੀ ਮਾਤਾ ਜੀ। ਚਲੋ ਕੋਈ ਨਹੀਂ, ਮੈਂ ਕਹਿੰਦਾ ਵੀ ਜੇ ਸੌ ਪਰਸੈਂਟ ਸ਼ਤਰ ਦਿਮਾਗ ਦਿਮਾਗ ਹੈਗੀ ਹੈ ਨਾ, ਤਾਂ ਹਜ਼ਾਰ ਪਰਸੈਂਟ ਹੋਵੇ, ਬਹੁਤ ਸਿਆਣੀ ਹੋਵੇ ਉਹਦੀ ਮਾਂ, ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਜਿਹੜਾ ਬੰਦਾ ਗੱਲ ਕਰ ਰਿਹਾ ਉਹ ਦੀਪ ਸਿੱਧੂ ਦਾ ਭਰਾ ਹੈ, ਉਹ ਹੈਗਾ ਇਸ ਵਕਤ ਵਕੀਲ ਹੈ, ਉਹ ਉਹ ਗੱਲ ਕਰ ਰਿਹਾ। ਹੁਣ ਜਦੋਂ ਦੂਜੀ ਗੱਲ ਆਉਂਦੀ ਹੈ, ਅਵਤਾਰ ਸਿੰਘ ਖੰਡੇ ਦੀ ਮਾਂ ਨੇ ਇਹ ਸ਼ਰੇਆਮ ਕਿਹਾ ਕਿ ਮੇਰੇ ਪੁੱਤ ਨੂੰ ਮਰਵਾਉਣ ਵਾਲਾ ਅੰਮ੍ਰਿਤਪਾਲ ਹੈ। ਅਸਾਂ ਮੇਰੇ ਵੱਲ ਨਾ ਅੱਖਾਂ ਕੱਢਿਓ ਵੀਡੀਓ ਸੁਣ ਕੇ, ਮੈਂ ਕੁਝ ਨਹੀਂ ਕਿਹਾ ਆਪਣੇ ਕੋਲੋਂ। ਇਹ ਤੁਹਾਡੀਆਂ ਕਰਤੂਤਾਂ ਜਿਹੜੀਆਂ ਨੇ ਵਾਇਰਲ ਹੋਈਆਂ ਹੋਈਆਂ, ਮੈਂ ਉਹੀ ਤੁਹਾਡੇ ਸਾਹਮਣੇ ਰੱਖ ਰਿਹਾ। ਦੀਪ ਸਿੱਧੂ ਇੰਗਲੈਂਡ ਜਾ ਕੇ ਆਇਆ ਅਵਤਾਰ ਖੰਡੇ ਦੇ ਕੋਲ, ਇਹ ਵੀ ਸੱਚ ਹੈ, ਇਹ ਵੀ ਵੀਡੀਓ ਪਈ ਹੈ, ਆਡੀਓ ਪਈ ਹੈ। ਮੇਰੇ ਵੱਲ ਅੱਖਾਂ ਘੱਟ ਕੱਢੋ, ਮੈਨੂੰ ਪਤਾ ਜੇ ਸੁਣੋਗੇ ਨਾ, ਮੈਂ ਤਾਂ ਕਹਿ ਰਿਹਾ।
ਹੁਣ ਜਦੋਂ ਖੰਡੇ ਦੀ ਮਾਂ ਮੀਡੀਆ ਦੇ ਵਿੱਚ ਆਉਂਦੀ ਹੈ, ਉਹ ਕਹਿੰਦੀ ਮੇਰੇ ਪੁੱਤ ਨੂੰ ਮਰਵਾਉਣ ਵਾਲਾ ਅੰਮ੍ਰਿਤਪਾਲ ਹੈ। ਇਹਦਾ ਮਤਲਬ ਕੀ ਹੈ ਵੀ ਇੰਗਲੈਂਡ ਦੇ ਵਿੱਚ ਜਿਹੜੇ ਗੈਂਗਸਟਰ ਇੰਡੀਆ ਤੋਂ ਭੱਜ ਕੇ ਗਏ ਨੇ, ਉਹ ਬੈਠੇ ਹੈ। ਮਤਲਬ ਇਹੀ ਹੈ ਨਾ। ਇਲਜ਼ਾਮ ਕੀ ਲੱਗੇ ਕਿ ਉਹਨਾਂ ਡਾਕਟਰਾਂ ਨੇ ਪੋਇਜ਼ਨ, ਮੇਰੇ ਪੁੱਤ ਨੂੰ ਜ਼ਹਿਰ ਦੇ ਦਿੱਤਾ ਸੀ, ਇਹ ਕਿਹਾ ਸੀ, ਇਹ ਕਿਹਾ ਸੀ ਨਾ। ਚਮੜੀ ਦੇ ਵਿੱਚ ਇਨਫੈਕਸ਼ਨ ਹੋ ਗਈ ਜੀ, ਉਹ ਪਹਿਲਾਂ ਜ਼ਹਿਰ ਦਿੱਤਾ ਗਿਆ ਸੀ, ਕਿਸੇ ਨੇ ਕੱਚ ਦੇਤਾ ਜੀ, ਇਹੋ ਜਿਹਾ ਬਕਵਾਸ ਕੀਤਾ ਗਿਆ। ਜੇ ਉਹ ਸਰਕਾਰ ਨੇ ਮਾਰਨਾ ਹੁੰਦਾ, ਉਹ ਕਿਉਂ ਖਰਚ ਕਰਦੇ ਬਈ ਹਸਪੀਟਲ ਵਿੱਚ ਦਾਖਲ ਕਰਾ ਕੇ? ਉਹ ਤਾਂ ਪਹਿਲਾਂ ਹੀ ਮਾਰ ਦਿੰਦੇ ਅਗਲੇ। ਅਗਲੇ ਨੇ ਤੁਹਾਥੋਂ ਲੈਣਾ ਕੀ ਹੈ? ਉੱਥੇ ਕਿਉਂ ਪੱਕਾ ਸੀਗਾ? ਉਹ ਤਾਂ ਕੇਸ ਲਾਈ ਬੈਠਾ ਸੀ, ਅਗਲੇ ਪਹਿਲਾਂ ਹੀ ਮਾਰ ਦਿੰਦੇ। ਅਗਲਿਆਂ ਨੇ ਤੁਹਾਡੇ ਤੁਹਾਡੇ ਤੋਂ ਗੰਦ ਨੂੰ ਕਹਿ ਲਈਏ, ਤੁਹਾਡੇ ਵਰਗਿਆਂ ਨੂੰ ਮਾਰ ਕੇ ਆਪਣਾ ਨਾਂ ਕਿਉਂ ਬਦਨਾਮ ਕਰਨਾ ਸੀ? ਅਗਲੇ ਨੂੰ ਕੀ ਲੋੜ ਸੀ? ਅੱਜ ਇਹ ਗੱਲ ਮੈਨੂੰ ਤਾਂ ਕਰਨੀ ਪਈ, ਜਿਹੜੇ ਬੰਦੇ ਮੈਨੂੰ ਸਮਝਾਉਂਦੇ ਆ ਫੋਨ ਕਰਕੇ, ਮਤਲਬ ਮੇਰੇ ਹਲੇ ਦੁੱਧ ਚੁੰਘਣ ਵਾਲੇ ਦੰਦ ਆ ਰਹੇ ਨੇ, ਮੈਨੂੰ ਅਕਲ ਨਹੀਂ ਹੈਗੀ, ਮਤਲਬ ਇਹ ਹੈ ਹਲੇ ਮੇਰੇ ਦਾੜ੍ਹੀ ਵੀ ਨਹੀਂ ਆਈ, ਮੈਨੂੰ ਬੋਲਣਾ ਵੀ ਨਹੀਂ ਆਉਂਦਾ, ਮਤਲਬ ਮੈਨੂੰ ਮੱਤਾਂ ਤਾਂ ਦੇ ਰਹੇ ਆ। ਜਿੰਨੀ ਕੁ ਤੁਹਾਡੇ ਕੋਲ ਮੱਤ ਹੈਗੀ ਆ ਨਾ, ਉਨੀ ਕੁ ਆਪਣੇ ਕੋਲੇ ਰੱਖ ਲਿਆ ਕਰੋ। ਜਦੋਂ ਔਰੰਗਜ਼ੇਬ, ਤੁਹਾਨੂੰ ਪਤਾ ਇਹ ਹਿਸਟਰੀ ਕੀ ਹੈ, ਉਹਦੇ ਪਿਓ ਨੇ ਆਪਣੇ ਖੂਨ ਨਾਲ ਉਹਨੂੰ ਖਤ ਲਿਖਿਆ ਸੀ। ਔਰੰਗਜ਼ੇਬ ਕੀ ਕਹਿੰਦਾ? ਕਹਿੰਦਾ ਜਿੰਨਾ ਕੁ ਖੂਨ ਆਪਣੇ ਸਰੀਰ ਚੋਂ ਕੱਢ ਕੇ ਖਤ ਲਿਖਿਆ ਨਾ, ਓਨੇ ਖੂਨ ਦੀ ਜੇ ਘੁੱਟ ਭਰ ਲੈਂਦਾ, ਸ਼ਾਇਦ ਤੇਰੇ ਚਾਰ ਦਿਨ ਹੋਰ ਲੰਘ ਜਾਂਦੇ, ਤੇਰੀ ਪਿਆਸ ਬੁਝ ਜਾਂਦੀ। ਔਰੰਗਜ਼ੇਬ ਨੇ ਇਹ ਕਿਹਾ ਸੀ ਆਪਣੇ ਪਿਓ ਨੂੰ। ਜਿੰਨੀ ਕੁ ਮੱਤ ਮੇਰੇ ਲਈ ਵਰਤਦੇ ਹੁੰਦੇ ਹੋ ਨਾ, ਉਨੀ ਕੁ ਮੱਤ ਆਪਣੇ ਲਈ ਵਰਤ ਲਿਆ ਕਰੋ। ਮੈਂ ਤਾਂ ਤੁਹਾਨੂੰ ਸਾਫ਼ ਕਹਿਤਾ ਵੀ ਅਸੀਂ ਤਾਂ ਗੱਲ ਜੇ ਮੰਨਾਂਗੇ ਨਾ, ਗੁਰੂ ਗ੍ਰੰਥ ਸਾਹਿਬ ਦੀ ਮੰਨਾਂਗੇ। ਅਸੀਂ ਤਾਂ ਉਹਨਾਂ ਦੀ ਗੱਲ ਮੰਨਾਂਗੇ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਜਿਨ੍ਹਾਂ ਨੇ ਸਾਡੇ ਹੱਥਾਂ ਵਿੱਚ ਕਿਤਾਬਾਂ ਫੜਾਈਆਂ ਨੇ। ਤੁਸੀਂ ਤਾਂ ਹਰਾਮਖੋਰੋ ਸੰਤਾਲੀਆਂ ਫੜਾਉਂਦੇ ਹੋ, ਤੁਸੀਂ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਕੇ ਇੰਟਰਨੈਟ ਤੇ ਪਾਉਂਦੇ ਹੋ। ਤੁਹਾਡੀ ਗੱਲ ਅਸੀਂ ਕਿਉਂ ਮੰਨਾਂਗੇ? ਅਸੀਂ ਤਾਂ ਜਿਹੜੇ ਸਿਆਣਪ ਨਾਲ ਗੱਲ ਕਰਨਗੇ, ਕਲਮ ਨਾਲ ਗੱਲ ਕਰਨਗੇ, ਸਾਡੇ ਨਾਲ ਟੇਬਲ ਟਾਕ ਕਰਨਗੇ, ਅਸੀਂ ਉਹਨਾਂ ਦੀ ਗੱਲ ਮੰਨਾਂਗੇ, ਤੁਹਾਡੀ ਗੱਲ ਕਿਉਂ ਮੰਨਾਂਗੇ? ਤੁਸੀਂ ਤਾਂ ਜਦੋਂ ਕੱਲ੍ਹ ਨੂੰ ਪੁਲਿਸ ਨੇ ਫੇਰਿਆ ਪਟਾ, ਤੁਸੀਂ ਤਾਂ ਭੱਜ ਕੇ ਜਾਣਾ ਇੰਗਲੈਂਡ ਜਾਂ ਕੈਨੇਡਾ, ਤੁਸੀਂ ਤਾਂ ਖੜਨਾ ਹੀ ਨਹੀਂ ਪੰਜਾਬ ਦੇ ਵਿੱਚ। ਤੁਹਾਡੀ ਗੱਲ ਅਸੀਂ ਕਿਉਂ ਮੰਨਾਂਗੇ? ਜਿਹੜੇ ਸਾਡੇ ਨਾਲ ਖੜੇ ਨੇ, ਸਾਡੇ ਨਾਲ ਖੜਨਗੇ, ਅਸੀਂ ਤਾਂ ਉਹਨਾਂ ਦੀ ਗੱਲ ਮੰਨਾਂਗੇ। ਤੁਸੀਂ ਕਹਿੰਦੇ ਹੋ ਨਾ ਕਿ ਬੂਟਾ ਸਿੰਘ ਕੌਮ ਦਾ ਕੀ ਲੱਗਦਾ, ਤੁਸੀਂ ਦੱਸੋ ਕੀ ਲੱਗਦੇ ਹੋ? ਮੈਂ ਕੌਮ ਦਾ ਮੈਂਬਰ ਹਾਂ, ਮੈਂ ਕੌਮ ਦਾ ਪ੍ਰਚਾਰਕ ਹਾਂ। ਤੁਹਾਡਾ ਕੌਮ ਨਾਲ ਲਾਗਾ ਦੇਗਾ ਕੀ ਹੈ? ਤੁਸੀਂ ਸਾਨੂੰ ਮੱਤਾਂ ਕਿਉਂ ਦਿਓਗੇ? ਤੁਹਾਡੀ ਮੱਤ ਅਸੀਂ ਕਿਉਂ ਲਵਾਂਗੇ? ਦੱਸੋ ਤਾਂ ਸਹੀ।
ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਅੰਮ੍ਰਿਤਪਾਲ ਧੀਰ ਮੱਲੀਆਂ ਦਾ ਪਰਿਵਾਰ ਹੈ। ਧੀਰਮਲ ਕੌਣ ਹੈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤੇ ਗੋਲੀ ਚਲਾਉਣ ਵਾਲਾ। ਸੱਚਾਈ ਹੈ ਨਾ ਇਹ? ਤੇ ਅੰਮ੍ਰਿਤਪਾਲ ਕੌਣ ਹੈ? ਜਿਹੜਾ ਕਹਿੰਦਾ ਸੀ ਨੌਜਵਾਨੋ ਚੱਕੋ ਸੰਤਾਲੀਆਂ, ਪੰਜਾਬ ਨੂੰ ਆਜ਼ਾਦ ਕਰਾਵਾਂਗੇ, ਖਾਲਿਸਤਾਨ ਬਣਾਵਾਂਗੇ, ਕਹਿੰਦਾ ਸੀ ਨਾ। ਹੁਣ ਸਵਾਲ ਕਰਕੇ ਦੇਖੋ, ਅੰਮ੍ਰਿਤਪਾਲ ਤਾਂ ਜੇਲ੍ਹ ਵਿੱਚ ਬੈਠਾ, ਉਹਦੇ ਪਿਓ ਨੂੰ ਪੁੱਛ ਕੇ ਦੇਖ ਲਓ ਕੀ ਕਹਿੰਦਾ। ਜਦੋਂ ਮੀਡੀਆ ਵਾਲੇ ਕਹਿੰਦੇ ਨੇ ਖਾਲਿਸਤਾਨ ਬਾਰੇ ਕੀ ਖਿਆਲ ਹੈ, ਉਹ ਜਿਵੇਂ ਹੈ ਨਹੀਂ ਸੋਨੂ ਸੂਦ, ਸੋਨੂ ਸੂਦ ਤਾਂ ਬੜਾ ਗੱਲ ਕਰਦਾ ਹੁੰਦਾ, ਉਹਦਾ ਪਿਓ ਉਦਾਂ ਲੱਗ ਜਾਂਦਾ ਕਰਨ, ਗੱਲ ਹੀ ਨਹੀਂ ਆਉਂਦੀ। ਮਾਂ ਨੂੰ ਪੁੱਛ ਕੇ ਦੇਖ ਲਓ, ਉਹ ਕੀ ਕਹਿੰਦੀ ਹੈ? ਇਹ ਗੱਲ ਉਹ ਕਹਿੰਦੀ ਹੈ, ਨਾ ਨਾ ਸਾਡੇ ਮੁੰਡੇ ਨੇ ਸੰਵਿਧਾਨ ਦੇ ਮੁਤਾਬਕ ਸਾਰਾ ਕੁਝ ਕਰ ਤਾਂ ਲਿਆ। ਹੁਣ ਤੁਸੀਂ ਮੰਨ ਲਓ ਇਦਾਂ ਤਾਂ ਕਹਿ ਰਹੇ ਨੇ ਉਹ। ਹੁਣ ਜੇ ਤੁਹਾਡੀਆਂ ਕਰਤੂਤਾਂ ਨਹੀਂ ਤਾਂ ਹੋਰ ਕੀ ਨੇ ਦੱਸੋ। ਅੱਛਾ, ਇੱਕ ਗੱਲ ਹੋਰ ਕਹਿਣੀ ਹੈ, ਜਿੰਨੀਆਂ ਗੱਲਾਂ ਮੈਂ ਕਹੀਆਂ ਨੇ ਨਾ, ਸਾਰੀਆਂ ਦੀ ਤੁਹਾਡੇ ਕੋਲੋਂ ਮਾਫੀ, ਮੈਂ ਗਲਤ ਹੋ ਸਕਦਾ, ਪਰ ਜਿਹੜੀ ਗੱਲ ਹੁਣ ਕਹਿਣ ਲੱਗਾ ਉਹ ਧਿਆਨ ਨਾਲ ਸੁਣ ਲਿਓ। ਜਿੰਨੇ ਵੀ ਵਾਰਸ ਪੰਜਾਬ ਜਥੇਬੰਦੀ ਦੇ ਮੈਂਬਰ ਨੇ, ਕੋਈ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਕੋਈ ਸੀਨੀਅਰ ਪ੍ਰਧਾਨ ਹੈ, ਕੋਈ ਮੀਤ ਪ੍ਰਧਾਨ ਹੈ, ਜਿਹੜੇ ਵੀ ਹੈਗੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਅੰਮ੍ਰਿਤਪਾਲ ਦੇ ਪਰਿਵਾਰ ਦੇ ਤਿੰਨ ਮੈਂਬਰ ਮੇਨ ਨੇ। ਜਿਹੜਾ ਨਸ਼ੇੜੀ ਹੈ ਹੈਪੀ, ਉਹਨੂੰ ਤਾਂ ਆਪਾਂ ਮੰਨਦੇ ਨਹੀਂ। ਤਿੰਨ ਤਾਂ ਮੇਨ ਹੈ, ਉਹਦਾ ਪਾਪਾ, ਉਹਦੀ ਮਾਤਾ ਤੇ ਅੰਮ੍ਰਿਤਪਾਲ। ਤਿੰਨਾਂ ਚੋਂ ਇੱਕ ਵੀ ਮੈਂਬਰ ਦਾ ਬਿਆਨ ਦਵਾ ਦਿਓ ਵੀ ਸਾਨੂੰ ਖਾਲਿਸਤਾਨ ਚਾਹੀਦਾ, ਅਸੀਂ ਖਾਲਿਸਤਾਨ ਦੇ ਨਾਂ ਤੇ ਝੂਠ ਬੋਲਿਆ ਸੀ, ਇੱਕ ਬਿਆਨ ਦਵਾ ਦਿਓ, ਤੁਹਾਡੀ ਗੱਲ ਦੇ ਨਾਲ ਸਹਿਮਤ ਹੋ ਜਾਵਾਂਗੇ। ਹੁਣ ਜੇ ਇਹ ਕਰਤੂਤ ਤੁਹਾਡੀ ਨਹੀਂ ਹੈਗੀ ਤਾਂ ਦੱਸ ਦਿਓ ਮੈਨੂੰ, ਸੱਚਾਈ ਹੈ ਨਾ। ਚਲੋ ਇੱਕ ਇਹਦੇ ਨਾਲ ਗੱਲ ਹੋਰ ਜੋੜ ਦੇਣਾ, ਉਹ ਤੁਹਾਨੂੰ ਪਤਾ ਵੀ ਇਹ, ਸਮਝ ਵੀ ਜਾਓਗੇ। ਵਾਰਸ ਪੰਜਾਬ ਦੇ ਜਥੇਬੰਦੀ ਕਿਹਨੇ ਬਣਾਈ ਸੀ? ਦੀਪ ਸਿੱਧੂ ਨੇ ਬਣਾਈ ਸੀ। ਉਹਦੇ ਪਰਿਵਾਰ ਦਾ ਕੋਈ ਮੈਂਬਰ ਤੁਹਾਡੀ ਜਥੇਬੰਦੀ ਵਿੱਚ ਹੈਗਾ? ਦੱਸੋ ਖੁੱਲ ਕੇ। ਜੇ ਹਰਾਮਖੋਰੀ ਨਹੀਂ ਹੈਗੀ ਤਾਂ ਹੋਰ ਕੀ ਦੱਸੋ, ਕਰੋ ਗੱਲ। ਬਸ ਇੰਨਾ ਕੀ ਕਹਿਣਾ, ਇਹ ਤੁਹਾਡੀਆਂ ਕਰਤੂਤਾਂ ਨੇ। ਜੇ ਕਿਸੇ ਕੋਲੇ ਜਵਾਬ ਹੋਇਆ ਤਾਂ ਦੇ ਦਿਓਗੇ, ਤੇ ਜਾਂ ਫਿਰ ਤੁਸੀਂ ਬੋਲਣਾ ਵੀ ਬੰਦ ਕਰ ਦਿਓਗੇ, ਮੈਨੂੰ ਮੱਤ ਦੇਣੀ ਬੰਦ ਕਰ ਦਿਓਗੇ। ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।